ਡਿਊਟੀ ਪ੍ਰਧਾਨ ਜੀ ਵੱਲੋਂ ਇੱਥਰ ਆਪਣੇ ਬਲਾਗ ਪ੍ਰਧਾਨ ਜੀ ਵੱਲੋਂ ਲੱਗੀ ਸੀਗੀ ਕਿ ਧੰਨਵਾਦ ਜਰੂਰ ਕਰਕੇ ਆਉਣਾ ਸੰਗਤ ਦਾ ਪਹੁੰਚੀ ਦਾ ਤੁਹਾਡਾ ਇੱਕ ਇੱਕ ਚੱਲਿਆ ਹੋਇਆ ਕਦਮ ਇਸ ਮੋਰਚੇ ਦੀ ਮਜ਼ਬੂਤੀ ਦੇ ਵਿੱਚ ਸਹਿਯੋਗੀ ਹੈ ਵੀਰੋ ਇਸ ਇੱਕ ਇੱਕ ਕਦਮ ਨੂੰ ਤੁਸੀਂ ਇਹ ਸਮਝ ਕੇ ਚੱਲਿਓ ਕਿ ਤੁਸੀਂ ਇੱਕ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਾ ਰਹੇ ਹੋ ਇੰਨਾ ਕਿ ਇੰਪੋਰਟੈਂਟ ਹੈ ਤੁਹਾਡਾ ਇੱਕ ਇੱਕ ਚੱਲਿਆ ਹੋਇਆ ਕਦਮ ਇਹ ਟਰੈਕਟਰ ਤੁਹਾਡੇ ਇਹਨਾਂ ਕਾਰਪੋਰੇਟ ਲੋਕਾਂ ਦੇ ਘਰਾਂ ਦੇ ਅੱਗੇ ਜਾਂ ਕਾਰਖਾਨਿਆਂ ਦੇ ਅੱਗੇ ਕਿਤੇ ਵੀ ਲੱਗਣੇ ਇਹ ਇਤਿਹਾਸ ਦੇ ਵਿੱਚ ਦਰਜ ਹੋ ਜਾਣਾ ਹੈ ਇਸ ਕਰਕੇ ਧੰਨਵਾਦੀਆਂ ਸੀ ਤੁਹਾਡੇ ਜਿਹੜੇ ਤੁਸੀਂ ਆਪਣੇ ਆਗੂ ਦੇ ਮਗਰ ਇੱਕ ਢਾਲ ਦੀ ਤਰ੍ਹਾਂ ਬਣ ਕੇ ਖੜੇ ਹੋਏ ਹੋ ਆਗੂ ਉਦੋਂ ਹੀ ਮਜ਼ਬੂਤ ਹੁੰਦਾ ਹੈ ਜਦੋਂ ਕੋਈ ਉਹਦੇ ਪਿੱਛੇ ਆਪਣੀ ਸੰਗਤ ਵੱਡੀ ਗਿਣਤੀ ਦੇ ਵਿੱਚ ਉਹਨੂੰ ਖੜੀ ਦੇਖਦੀ ਹੈ ਉਦੋਂ ਹੀ ਉਹ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰ ਸਕਦਾ ਹੈ ਜਦੋਂ ਤੁਸੀਂ ਉਹਨੂੰ ਪਿੱਛੇ ਖੜੇ ਦਿਖੋਗੇ ਇਸ ਕਰਕੇ ਆਪਾਂ ਆਪਣੇ ਆਗੂ ਅੱਗੇ ਪੂਰਾ ਉਸਦੇ ਪੈਰ ਮਜ਼ਬੂਤ ਕਰਕੇ ਰੱਖਨੇ ਆ ਉਸ ਦੀ ਗਿਣਤੀ ਆਪਾਂ ਪੂਰੀ ਬਣਾ ਕੇ ਜਿਸ ਤਰ੍ਹਾਂ ਬਣੀ ਹੋਈ ਹੈ ਇਸੇ ਤਰ੍ਹਾਂ ਬਣਾ ਕੇ ਆਪਾਂ ਰੱਖਣੀ ਹੈ ਅ ਹੋਰ ਮੈਨੂੰ ਲੱਗਦਾ ਕੋਈ ਗੱਲ ਤਾਂ ਨਹੀਂ ਧੰਨਵਾਦ ਅਸੀਂ ਫੇਰ ਤੋਂ ਕਰਨਾ ਚਾਹੁੰਦੇ ਆ ਸਾਰੇ ਸਾਡੇ ਵੀਰਾਂ ਦਾ ਜਿੰਨੇ ਵੀ ਵੀਰ ਤੁਸੀਂ ਇੱਥੇ ਪਹੁੰਚੇ ਹੋ ਜਿੰਨੇ ਸਾਡੇ ਲੀਡਰ ਸਾਹਿਬਾਨ ਪਹੁੰਚੇ ਲੀਡਰਸ਼ਿਪ ਸਮਾ ਮੇਰੇ ਕੋਲੇ ਥੋੜਾ ਜਿਹਾ ਬੱਜਵਾ ਕਿਉਂਕਿ ਅੱਗੇ ਵਾਲੇ ਪ੍ਰੋਗਰਾਮਾਂ ਤੇ ਵੀ ਸਮਾਂ ਦਿੱਤਾ ਹੋਇਆ ਉੱਥੇ ਵੀ ਪਹੁੰਚਣਾ ਇਸ ਕਰਕੇ ਕੋਈ ਵੀ ਮੀਰਾ ਇਸ ਗੱਲ ਨੂੰ ਆਏ ਨਾ ਕਰਿਓ ਕਿ ਬੋਲੇ ਨਹੀਂ ਹੈਗੇ ਧੰਨਵਾਦ ਫੇਰ ਤੋਂ ਵਾਰੀ-ਵਾਰੀ ਜਿੰਨਾ ਕਹਦੇ ਹੋ ਧੰਨਵਾਦ ਤੁਹਾਡਾ ਉਹ ਨਹੀਂ ਹੈ ਕਿ ਤੁਸੀਂ ਆਪਣੇ ਆਗੂ ਦੇ ਮਗਰ ਅੱਗੇ ਨਹੀਂ ਤਾਂ ਆਪਣੇ ਲੋਕਾਂ ਦੀ ਇੱਕ ਗੱਲ ਲੱਗਦੀ ਸੀ ਕਿ ਪੰਜਾਬ ਦੇ ਲੋਕ ਆਗੂਆਂ ਦੇ ਪਿੱਛੇ ਨਹੀਂ ਤੁਰਦੇ ਪਰ ਤੁਸੀਂ ਇਸ ਵਾਰ ਆਪਣੇ ਆਪ ਨੂੰ ਸਾਬਤ ਕਰਕੇ ਦਿਖਾ ਦਿੱਤਾ ਕਿ ਜੇ ਕੋਈ ਆਗੂ ਸਾਡੇ ਪੰਜਾਬ ਵਾਸਤੇ ਸਾਡੀ ਪੰਜਾਬੀਅਤ ਵਾਸਤੇ ਜਾਂ ਕਿਸਾਨੀ ਵਾਸਤੇ ਖੜੂਗਾ ਤਾਂ ਪੰਜਾਬ ਦੇ ਲੋਕ ਉਸ ਦੀ ਪਿੱਠ ਤੇ ਜਾ ਕੇ ਖੜਨਗੇ ਇਹ ਤੁਸੀਂ ਸਾਬਤ ਕਰ ਦਿੱਤਾ ਹੈ ਧੰਨਵਾਦ ਕਰਦੇ ਆ ਹ ਜਿਹੜੀਆਂ ਆਪਣੀਆਂ ਟਰਾਲੀਆਂ ਖੜੀਆਂ ਐ ਉੱਥੇ ਉੱਥੇ ਆਪਣੀ ਹਾਜ਼ਰੀ ਮੋਰਚੇ ਦੇ ਵਿੱਚ ਜਿਸ ਤਰ੍ਹਾਂ ਆਪਣੀ ਪਹਿਲਾਂ ਤੋਂ ਬਣੀ ਹੋਈ ਐ ਉਸੇ ਤਰ੍ਹਾਂ ਆਪਾਂ ਵਧਾ ਕੇ ਹਾਜ਼ਰੀ ਪੂਰੀ ਰੱਖਣੀ ਐ ਕਿਉਂਕਿ ਮੈਂ ਪਹਿਲਾਂ ਵੀ ਇਹ ਗੱਲ ਕਹੀ ਐ ਕਿ ਆਪਣੇ ਆਗੂ ਦੇ ਪੈਰ ਆਪਣੇ ਨਾਲ ਹੀ ਮਜਬੂਤ ਹੋਣੇ ਆ ਆਪਣੀ ਜਿਹਹਾਜ਼ਰੀ ਉੱਥੇ ਬਣੀ ਹੋਈ ਹੋਊਗੀ ਆਪਾਂ ਉੱਥੇ ਉਹਨੂੰ ਵੱਡੀ ਗਿਣਤੀ ਦੇ ਵਿੱਚ ਖੜੇ ਦਿਸਾਂਗੇ ਖਾਸ ਕਰਕੇ ਤੁਸੀਂ ਜਿੱਥੋਂ ਜਿੱਥੇ ਬੰਦੀ ਹੋਂਦ ਵਿੱਚ ਆਈ ਹੈ ਤੁਹਾਡਾ ਉੱਥੇ ਹੋਣਾ ਤੁਹਾਡੀ ਵੱਡੀ ਹਾਜ਼ਰੀ ਉੱਥੇ ਹੋਣੀ ਉਸ ਆਗੂ ਨੂੰ ਇੰਨਾ ਕੁ ਬੂਸਟ ਕਰਦੀ ਹੈ ਉਹਨਾਂ ਨੂੰ ਤੁਸੀਂ ਦੇਖਦੇ ਹੋ ਤਾਂ ਉਹ ਇੱਕ ਵੱਖਰੀ ਤਰ੍ਹਾਂ ਨਾਲ ਬੂਸਟ ਹੁੰਦੇ ਆ ਤੁਹਾਡੀ ਹਾਜ਼ਰੀ ਉੱਥੇ ਜ਼ਿਆਦਾ ਇੰਪੋਰਟੈਂਟ ਹੈ ਇਸ ਕਰਕੇ ਤੁਸੀਂ ਹਾਜ਼ਰੀ ਉੱਥੇ ਆਪਣੀ ਵੱਟੀ ਗਿਣਤੀ ਦੇ ਵਿੱਚ ਬਣਾ ਕੇ ਰੱਖਣੀ ਹੈ ਉਹ ਆਗੂ ਦੇ ਆਪਣੇ ਪੈਰ ਮਜ਼ਬੂਤ ਕਰਨੇ ਆ ਆਪਣਾ ਆਗੂ ਆਪਾਂ ਨੂੰ ਮੀਟਿੰਗ ਦੇ ਵਿੱਚ ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਦੀ ਖਾਤਰ ਉਹ ਆਗੂ ਆਪਣਾ ਮੀਟਿੰਗ ਦੇ ਵਿੱਚ ਬੈਠਣਾ ਜ਼ਰੂਰੀ ਹੈ ਜਿਹੜੀ ਗੱਲ ਉਹ ਕਹਿ ਸਕਣਗੇ ਮੈਨੂੰ ਲੱਗਦਾ ਕੋਈ ਇਹੋ ਜੀ ਤਰੀਕੇ ਨਾਲ ਗੱਲ ਉਹੋ ਜੀ ਉੱਥੇ ਉਹ ਹੀ ਕਰ ਸਕਦੇ ਆ ਸਿਰਫ ਇਸ ਕਰਕੇ ਆਪਾਂ ਨੂੰ ਜ਼ਰੂਰੀ ਹੈ ਕਿ ਆਪਾਂ ਉਹਨਾਂ ਨੂੰ ਬੂਸਟ ਤੁਸੀਂ ਕਰ ਸਕਦੇ ਹੋ ਤੇ ਤੁਸੀਂ ਉਹਨਾਂ ਨੂੰ ਬੂਸਟ ਕਰਨ ਦਾ ਕੰਮ ਕਰਨਾ ਹੈ ਇੱਕ ਗਲੂਕੋਜ਼ ਦੀ ਤਰ੍ਹਾਂ ਇੱਕ ਰੂਹ ਦੀ ਖੁਰਾਕ ਬਣ ਕੇ ਤੁਸੀਂ ਉਹਨਾਂ ਦੇ ਸਾਬਤ ਹੋਣਾ ਵੀਰੋ ਤੁਹਾਡੀ ਗਿਣਤੀ ਉੱਥੇ ਜ਼ਿਆਦਾ ਚਾਹੀਦੀ ਹੈ ਇਸ ਕਰਕੇ ਹੁਣ ਕੋਈ ਵੀ ਮੇਰਾ ਵੀਰ ਟਰਾਲੀਆਂ ਤੋਂ ਇਹ ਨਾ ਹੋਵੇ ਕਿ ਆਪਣੀ ਸ਼ਿਫਟ ਖਾਲੀ ਰੰਗ ਜੇ ਆਪਣਾਂ ਸ਼ਿਫਟਾਂ ਆਪਣੀਆਂ ਸਾਰੀਆਂ ਭਰ ਕੇ ਆਪਣੀਆਂ ਟਰਾਲੀਆਂ ਦੇ ਵਿੱਚ ਆਪਣੇ ਸਾਰੇ ਪਿੰਡਾਂ ਦੇ ਵੀਰ ਪਹੁੰਚਨੇ ਚਾਹੀਦੇ ਆ ਤੇ ਜਿੰਨੇ ਵੀ ਸਾਡੇ ਨੌਜਵਾਨ ਵੀਰ ਖਾਸ ਕਰਕੇ ਜਿਹੜੇ ਜਿਵੇਂ ਬਲਪ੍ਰੀਤ ਵਰਗੇ ਜਾਂ ਗੱਗੀ ਵੀਰ ਵਰਗੇ ਪ੍ਰਧਾਨ ਜੀ ਵਰਗੇ ਸਾਰੇ ਸਾਡੇ ਪ੍ਰਧਾਨ ਜੀ ਇੱਧਰ ਬਲਾਕ ਦੇ ਮੈਂ ਕਹਿੰਦਾ ਤੁਸੀਂ ਬੜੇ ਵੱਡੇ ਪਾਗਾਂ ਵਾਲੇ ਹੋ ਤੁਸੀਂ ਇਹੋ ਜੀ ਤੁਹਾਨੂੰ ਲੀਡਰਸ਼ਿਪ ਇਹੋ ਜੇ ਸਹਿਯੋਗੀ ਵੀਰ ਇਹੋ ਜੇ ਸਹਿਯੋਗੀ ਸੱਜਣ ਤੁਹਾਨੂੰ ਮਿਲੇ ਆ ਇਹਨਾਂ ਦੇ ਅਗਵਾਈ ਦੇ ਵਿੱਚ ਤੁਸੀਂ ਬਹੁਤ ਵਧੀਆ ਗਿਣਤੀ ਦੇ ਵਿੱਚ ਮਿਲਣਾ ਦਾ ਇਕੱਠ ਆਪਣਾ ਟਰੈਕਟਰਾਂ ਦੀ ਗਿਣਤੀ ਵੀ ਚੰਗੀ ਬਹੁਤ ਵਧੀਆ ਹੈ ਅ ਇਸ ਕਰਕੇ ਤੁਹਾਡੀ ਇਸ ਏਕਤਾ ਨੂੰ ਸਲਾਮ ਹੈ ਮੇਰਾ ਧੰਨਵਾਦ